ਭਾਜੀ ਆਪਣੇ ਕੋਠੇ ਤੇ ਕੱਪੜੇ ਲਾਹੁਣ ਚੜ੍ਹੀ। ਅੱਛਾ। ਹਾਂਜੀ, ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ।
ਕਿਹੜਾ ਕੋਠਾ ਡਿੱਗਾ?
ਇਹ ਸਾਰੇ ਸਾਰੇ ਇਦਾਂ ਹੀ ਆ।
ਹੁਣ ਡਿੱਗਾ ਵਾ?
ਹਾਂਜੀ, ਆਹ ਘੰਟਾ ਕੀ ਹੋਇਆ ਵਾ, ਦੇਖ ਲਓ, ਨਾਲ ਹੀ ਮਿੱਟੀ, ਨਾਲ ਹੀ ਬਾਲੇ, ਸਭ ਕੁਝ। ਮੁੰਡਿਆਂ ਨੇ ਉਹ ਗੁੱਡੇ ਉਡਾਉਣ ਡੇ ਕੋਠੇ ਤੋਂ, ਉਹਨਾਂ ਮੇਰੀਆਂ ਚੀਕਾਂ ਸੁਣ ਲਈਆਂ ਤੇ ਬਚਾ ਲਿਆ ਮੈਨੂੰ। ਸਾਰਾ ਇਦਾਂ ਦਾ ਹੀ ਆ ਭਾਜੀ, ਵਾਕਿਆ ਬੇਸ਼ੱਕ ਵੇਖ ਲਓ।
ਇਹ ਮੁੰਡੇ ਨਾ ਹੁੰਦੇ।
ਮੁੰਡੇ ਨਾ ਹੁੰਦੇ ਤੇ ਮੇਰਾ ਬਚਾਅ ਹੈ ਨਹੀਂ।
ਬੈਠੇ ਦੇ ਕੱਪੜੇ ਲਾਹੁਣ ਆਏ ਸੀ। ਤੇ ਆ ਕਮਜ਼ੋਰ ਸੀਗਾ, ਪੈਰ ਕੋਲ ਟੁੱਟ ਗਿਆ ਸਾਰਾ ਜੀ, ਤੇ ਬਾਹਾਂ ਜਾਨ ਬਚੀਆਂ ਤੇ ਲਟਕ ਗਏ ਸੀਗੇ।
ਇੱਥੋਂ ਤੱਕ ਚੱਲੇ ਸੀ ਥੱਲੇ।
ਉਹਦਾ ਕੀ ਨਾ, ਮੇਰਾ ਨਾਮ ਲਲਿਤਾ ਕੁਮਾਰੀ ਆ। ਤੇ ਭਾਜੀ ਮੈਂ ਨਾ ਕੋਠੇ ਤੇ ਕੱਪੜੇ ਲਾਹੁਣ ਚੜ੍ਹੀ ਸੀ ਤੇ ਮੈਂ ਨਾ ਉਹਦਾ ਕੀ ਨਾ ਥੱਲੇ ਬਾਲੇ ਵੀ ਨਾਲ ਹੀ ਟੁੱਟ ਗਏ ਤੇ ਨਾਲ ਹੀ ਮੈਂ ਥੱਲੇ ਆ ਪਈ। ਤੇ ਜ਼ਿਆਦਾ ਕੀ ਨਾ ਜੇ ਮੇਰੀਆਂ ਚੀਕਾਂ ਨਿਕਲੀਆਂ ਤੇ ਉਹ ਮੁੰਡੇ ਸੀ ਕੋਠੇ ਤੇ ਗੁੱਡੇ ਉਡਾਣ ਡੇ, ਉਹਨਾਂ ਨੇ ਮੈਨੂੰ ਫੜ ਫੁੜ ਕੇ ਤੇ ਫੜ ਲਿਆ। ਨਹੀਂ ਤੇ ਜੇ ਮੈਂ ਇੱਥੇ ਥੱਲੇ ਭੁੰਜੇ ਡਿੱਗ ਪੈਂਦੀ ਤੇ ਬਾਲਟੀ ਸੀ ਥੱਲੇ ਪਾਣੀ ਵਾਲੀ, ਉਹਦੇ ਉੱਪਰ ਮੇਰਾ ਸਿਰ ਪੈਣਾ ਸੀ ਤੇ ਨਾਲ ਹੀ ਮੇਰਾ ਸਿਰ ਫਟ ਜਾਣਾ ਸੀ ਤੇ ਨਾਲ ਹੀ ਮੈਂ ਖਤਮ ਹੋ ਜਾਣਾ ਫਿਰ। ਹਾਂਜੀ।
ਪੈਰ ਤੁਹਾਡਾ ਛੱਤ ਤੋਂ ਥੱਲੇ ਆ ਗਿਆ?
ਹਾਂਜੀ, ਮਤਲਬ ਮੈਂ ਲਮਕੀ ਗਈ ਪੂਰੀ ਕਿਤੇ।
ਹਾਂ, ਮੁੰਡਿਆਂ ਨੇ ਫੜ ਲਿਆ?
ਹਾਂਜੀ, ਉਹ ਤੇ ਮੁੰਡਿਆਂ ਨੇ ਮੇਰੀ ਚੀਕਾਂ ਨੇ ਸੁਣੀਆਂ ਤੇ ਉਹਦਾ ਕੀ ਨਾਂ ਹੈ, ਉਹਨਾਂ ਨੇ ਮੈਨੂੰ ਫਟਾਫਟ ਬਚਾਇਆ।
ਜਿੱਦਾਂ ਕਾਫੀ ਪੁਰਾਣਾ ਮਕਾਨ ਹੈ, ਕਿੰਨੀ ਦੇਰ ਹੋ ਗਈ?
ਇਹਨਾਂ ਨੂੰ ਭਾਜੀ ਘੱਟੋ ਘੱਟ 50 ਕੁ ਸਾਲ ਤੋਂ ਹੋ ਹੀ ਗਏ ਹੋਣੇ ਆਪਣੇ।
ਤੁਸੀਂ ਕੋਸ਼ਿਸ਼ ਨਹੀਂ ਕੀਤੀ ਸਰਕਾਰ ਵੱਲੋਂ?
ਨਹੀਂ ਨਹੀਂ ਭਾਜੀ, ਇਹ ਕੋਈ ਫਾਈਲ ਹੀ ਭਰ ਕੇ ਦਿੱਤੀ, ਮੁੜ ਕੇ ਇਹਨਾਂ ਨੇ ਗੌਰ ਨਹੀਂ ਕੀਤੀ।
ਕਿੱਥੇ ਫਾਈਲ ਭਰ ਕੇ ਦਿੱਤੀ?
ਉੱਥੇ ਕਮੇਟੀ ਘਰ ਹੀ।
ਕਿੰਨੀ ਦੇਰ ਹੋ ਗਈ ਹੈ?
ਕਹਿਣ ਤੇ ਨਹੀਂ, 3 ਸਾਲ ਹੋ ਗਏ ਆ।
ਕੌਣ ਕੌਣ ਰਹਿੰਦਾ ਇੱਥੇ?
ਉੱਥੇ ਅਸੀਂ, ਇੱਕ ਮੇਰਾ ਬੱਚਾ ਵਾ ਤੇ ਦੋਵੇਂ ਜੀ ਅਸੀਂ ਆਪੇ ਆ ਬਸ।
ਕੀ ਕਰਦੇ, ਘਰ ਵਾਲਾ ਕੀ ਕਰਦਾ?
ਉੱਥੇ ਦਿਹਾੜੀ ਟੱਪਾ ਹੀ ਲਾਉਂਦੇ ਤਹਿਸੀਲੇ ਹੀ, ਆਹ ਜਿਹੜੀ ਵਾਜਾਂ ਵੂਜਾਂ ਮਾਰਦੇ ਆ।
ਹੁਣ ਐਮਸੀ ਸਾਹਿਬ ਆਏ ਆ, ਕਹਿੰਦੇ ਵੀ ਛੱਤ ਲਈ ਗ੍ਰਾਂਟ ਦਵਾਵਾਂਗਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਮਿਲਣੀ ਚਾਹੀਦੀ ਹੈ ਭਾਜੀ, ਅਸੀਂ ਮਕਾਨ ਦਾ ਥੋੜ੍ਹਾ ਬਹੁਤਾ ਕਰੀਏ।
ਪੂਰਾ ਮਕਾਨ ਕੱਚਾ ਹੈ, ਕਦੀ ਵੀ ਡਿੱਗ ਸਕਦਾ ਹੈ।
ਹਾਂਜੀ।
ਖਤਰਨਾਕ।
ਹਾਂਜੀ।
ਚਲੋ।
ਹਾਂਜੀ।
ਐਮਸੀ ਸਾਹਿਬ ਦੱਸ ਦਿਓ, ਕਹਿੰਦੇ ਫਾਈਲ ਦਿੱਤੀ ਦੀ ਹੈ, ਕੀ ਕਰ ਰਹੇ ਹੋ? ਇਹਨਾਂ ਦਾ ਛੱਤ ਡਿੱਗੀ ਹੈ ਜਿਹੜੀ, ਸਾਰਾ ਘਰ ਕੱਚਾ ਹੈ, ਦੇਖਿਆ ਕੋਠਾ ਕੱਚਾ
ਗੱਲ ਆ, ਮੈਂ ਆਪਣੀ ਵਾਰਡ 'ਚ ਬੜੀ ਗ੍ਰਾਂਟ ਦਵਾਈ ਹੈ। ਇਹਨਾਂ ਨੂੰ ਵੀ ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਆਣ ਕੇ ਮਿਲੋ ਤੇ ਮੈਂ ਤੁਹਾਡਾ ਵੀ ਕੋਈ ਹੱਲ ਕਰਾਂ ਮਕਾਨ ਦਾ। ਤੇ ਭਾਈ ਇਹ ਬੜਾ ਇਹਨਾਂ ਦੇ ਪਹਿਲਾਂ ਤੋਂ ਬਣਿਆ ਦਾ, ਕੱਚਾ ਪੁਰਾਣਾ ਮਕਾਨ ਬਣਿਆ ਦਾ ਇਹ। ਤੇ ਇਹ ਮੇਰੇ ਕੋਲ ਆਏ ਨਹੀਂ ਦੁਬਾਰਾ। ਇਹਨਾਂ ਨੇ ਕਿਤੇ ਸਿੱਧੀ ਪਤਾ ਨਹੀਂ ਕਹਿੰਦੇ ਫਾਈਲ ਭਰਤੀ ਹੈ, ਤੇ ਮੈਨੂੰ ਨਹੀਂ ਪਤਾ ਇਹਨਾਂ ਨੇ ਭਰੀ ਆ ਜਾਂ ਨਹੀਂ ਭਰੀ। ਪਰ ਮੈਂ ਹੁਣ ਇਹ ਮੇਰੇ ਨਾਲ ਚ ਆ ਗਈ ਗੱਲ, ਤੇ ਇਹਨੂੰ ਹੁਣ ਨਵੇਂ ਸਿਰਿਓਂ ਜੇ ਤੇ ਪੁਰਾਣੀ ਨਿਕਲ ਆਈ ਇਹਨਾਂ ਦੀ ਫਾਈਲ ਤੇ ਮੈਂ ਕਢਾ ਲੈਣਾ, ਜੇ ਨਹੀਂ ਨਿਕਲੀ ਤਾਂ ਨਵੇਂ ਸਿਰੋਂ ਫਾਈਲ ਇਹਨਾਂ ਦੀ ਭਰਾ ਕੇ ਇਹਨਾਂ ਨੂੰ ਗ੍ਰਾਂਟ ਕਰਾਂਗੇ। ਮੈਂ ਆਪਣੇ ਵੱਲੋਂ ਵੀ ਮਦਦ ਇਹਨਾਂ ਨੂੰ ਕਰਾਂਗਾ, ਇਹ ਨਹੀਂ ਗੱਲ, ਮੇਰਾ ਪਰਿਵਾਰਿਕ ਮੇਰਾ ਮੁਹੱਲਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਪਰ ਇਹਨਾਂ ਨੇ ਗਿੱਲੀ ਕਰ ਛੱਡਦੇ ਆ। ਮੇਰਾ ਜਿਹੜਾ ਵਾਰਡ ਆ ਨਾ, ਇਹ ਪਤਾ ਨਹੀਂ ਆਪੇ ਹੀ ਤੁਰੇ ਰਹਿੰਦੇ ਆ। ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦਾ ਐਮਸੀ ਆ ਤਾਂ ਅਸੀਂ ਉਹਨਾਂ ਨੂੰ ਲੈ ਕੇ ਨਾਲ ਜਾਈਏ।
ਤੁਹਾਨੂੰ ਚੁਣਿਆ, ਇਹਨਾਂ ਦਾ ਵੀ ਫਰਜ਼ ਬਣਦਾ ਵੀ ਤੁਹਾਡੇ ਥਰੂ ਹੋਏ।
ਹਾਂਜੀ, ਹਾਂਜੀ।
ਤੁਹਾਡੀ ਨੌਲੇਜ 'ਚ ਹੋਏ ਸਾਰਾ। ਪਰ ਇਹ ਔਰਤ ਮਸਾਂ ਬਚੀ ਹੈ, ਉੱਪਰੋਂ ਡਿੱਗਣ ਲੱਗੇ ਸੀ, ਥੱਲੇ ਆ ਜਾਣਾ।
ਨਹੀਂ, ਨਹੀਂ, ਬੜੀ ਵੇਖੋ, ਇਹ ਪਰਮਾਤਮਾ ਨੇ ਇਹਨਾਂ ਨੂੰ ਬਚਾਇਆ ਵਾ।
ਤੇ ਕੋਈ ਗੱਲ ਨਹੀਂ, ਇਹਦਾ ਕਰਦੇ ਹਾਂ ਹੁਣ ਹੱਲ। ਪਰ ਇਹਨਾਂ ਦਾ ਵੀ ਫਰਜ਼ ਬਣਦਾ, ਮੈਂ ਜਲਦੀ ਤੋਂ ਜਲਦੀ ਇਹਨਾਂ ਦਾ ਕਰਾਉਣਾ, ਪਰ ਇਹਨਾਂ ਦਾ ਵੀ ਫਰਜ਼ ਬਣਦਾ ਸਾਨੂੰ ਤਾਂ ਦੱਸਣ, ਸਾਨੂੰ ਦੱਸਣ ਆਣ ਕੇ ਵੀ ਇਹ ਗੱਲ ਤੇ ਇਹ ਨਹੀਂ। ਜਿੱਥੇ ਇੰਨੀ ਗ੍ਰਾਂਟ ਮੈਂ ਦਵਾਈ ਹੈ ਆਪਣੀ ਵਾਰਡ ਦੇ ਵਿੱਚ, ਘੱਟੋ ਘੱਟ 35-40 ਗ੍ਰਾਂਟਾਂ ਇੱਥੇ ਦਿੱਤੀਆਂ ਵਾ। ਇਹਨਾਂ ਦੇ ਗੁਆਂਢ, ਇਹਨਾਂ ਦੇ ਲਾਗੇ ਕੋਲ ਪੁੱਛੋ ਕਿੰਨੀਆਂ ਗ੍ਰਾਂਟਾਂ ਦਿੱਤੀਆਂ ਇੱਥੇ। ਪਰ ਇਹਨਾਂ ਦਾ ਫਰਜ਼, ਸਾਡੇ ਕੋਲ ਆਣਗੇ ਤਾਂ ਸਾਨੂੰ ਪਤਾ ਲੱਗਣਾ।
ਚਲੋ, ਹੁਣ ਤੁਹਾਡੀ ਨੌਲੇਜ ਆ ਗਈ ਹੈ ਤੇ
ਨਹੀਂ, ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਮੈਂ ਪਹਿਲ ਦੇ ਆਧਾਰ ਤੇ ਇਹਨਾਂ ਦਾ ਕੰਮ ਕਰਾਵਾਂਗਾ ਇਹਨਾਂ ਦਾ।
ਠੀਕ ਹੈ।